ਉਦੋਂ ਤੋਂ ਹੀ ਮੈਂ ਅਕਸਰ ਇੱਕ ਰਿਜ਼ਲਟ ਜਦੋਂ ਦੇਖਦਾ ਹੁੰਦਾ ਸੀ ਤਾਂ ਮੈਂ ਕਿਸੇ ਨਾ ਕਿਸੇ ਪੱਤਰਕਾਰ ਤੋਂ ਨੰਬਰ ਲੈ ਲੈਂਦਾ ਹੁੰਦਾ ਸੀ ਜਿੱਥੋਂ ਨ ਖਬਰ ਲੱਗੀ ਹੁੰਦੀ ਸੀ ਕਿ ਮੈਂ ਵਧਾਈ ਦੇਣੀ ਚਾਹਣਾ ਉਹਨਾਂ ਬੱਚਿਆਂ ਨੂੰ ਜਿਹੜੇ 1st 2nd 3rd ਆਏ ਨੇ ਤੇ ਉਹ ਉਦੋਂ ਮੈਂ بطور ਭਗਵੰਤ ਮਾਨ ਦੇ ਤੌਰ ਤੇ ਕਰਦਾ ਸੀ ਫੋਨ ਕਿ ਉਹਨਾਂ ਨੂੰ ਵੀ ਚਾ ਚੜ ਜਾਂਦਾ ਸੀ ਵੀ ਕਈਆਂ ਨੂੰ ਤਾਂ ਯਕੀਨ ਨਹੀਂ ਹੁੰਦਾ ਸੀ ਵੀ ਜਿਹੜੇ ਸੀਟੀਆਂ ਕਸਟਾਣੇ ਭਵਾਂਤਾਂ ਜੁਗਨੋ ਵਾਲੇ ਭਵਾਂਤਾਂ ਤੇ ਉਸ ਤੋਂ ਬਾਅਦ ਪੰਜਾਬ ਦੇ ਲੋਕਾਂ ਨੇ 2022 ਦੇ ਵਿੱਚ ਇੱਕ ਇਸ ਤਰ੍ਹਾਂ ਦੀ ਜ਼ਿੰਮੇਵਾਰੀ ਦਿੱਤੀ ਹੈ ਜਿਹਦੇ ਵਿੱਚ ਹੁਣ ਮੈਂ ਸਮਝ ਲਓ ਸਿੱਧਾਨ ਵਾਲਾ ਬਾਂ ਤੇ ਹਰ ਰਿਜ਼ਲਟ ਜਿਹੜਾ ਚਾਹੇ ਉਹ ਐਜੂਕੇਸ਼ਨ ਦਾ ਚਾਹੇ ਉਹ ਹੈਲਥ ਦੇ ਵਿੱਚ ਉਹ ਰਿਜ਼ਲਟ ਜਿਹੜੇ ਨੇ ਚਾਹੇ ਉਹ ਰੋਜ਼ਗਾਰ ਦੇ ਪਰਸੈਂਟੇਜ ਹੈ ਚਾਹੇ ਉਹ ਇੰਡਸਟਰੀ ਕਿੰਨੀ ਆਈ ਕਿੰਨੇ ਪੈਸੇ ਪੰਜਾਬ ਚ ਇਨਵੈਸਟ ਹੋਏ ਚਾਹੇ ਉਹ ਸੜਕਾਂ ਦੀ ਗੱਲ ਕਰ ਲੋ ਚਾਹੇ ਮਹੱਲਾਕ ਲਿੰਕਾਂ ਦੀ ਗੱਲ ਕਰ ਲੋ ਭਾਵੇਂ ਟੋਲ ਪਲਾਜ਼ੇ ਬੰਦ ਕਰਨੇ ਭਾਵੇਂ ਸੜਕਾਂ ਬਣਾਉਣੀਆਂ ਨੇ ਲਾਇਬ੍ਰੇਰੀਆਂ ਖੋਲ੍ਹਣੀਆਂ ਪਿੰਡਾਂ ਚ ਹਰ ਸਕੋਰ ਜਿਹੜਾ ਹਰ ਰਿਜ਼ਲਟ ਜਿਹੜਾ ਮੇਰੇ ਲਈ ਅਹਿਮੀਅਤ ਰੱਖਦਾ ਸੋ ਜਦੋਂ ਮੈਂ ਅਖਬਾਰ ਚ ਪੜਿਆ ਫੈ ਉਹਦੀ ਫੈਸਲਾ ਕਰ ਲਿਆ ਸੀ ਕਿ ਦੋ ਦਿਨਾਂ ਬਾਅਦ ਹੁਣ 10ਵੀਂ ਦਾ ਵੀ ਆਉਣਾ ਤੇ ਆਪਾਂ ਇਕੱਠੇ ਹੀ ਬਲਾ ਕੇ ਚਾਹ ਪਾਣੀ ਪੀਉਂਦੇ ਆ ਕਰੇ ਮੈਨੂੰ ਲੱਗਦਾ ਕਿ ਸ਼ਾਇਦ ਤੁਹਾਡੇ ਚੋਂ ਪਹਿਲੀ ਵਾਰ ਇੱਥੇ ਆਏ ਹੋਵੋਗੇ ਤੁਸੀਂ ਸਾਰੇ ਪਹਿਲਾਂ ਤਾਂ ਕਦੇ ਕਿਸੇ ਨੇ ਬੁਲਾਇਆ ਨਹੀਂ ਬੁਲਾ ਜੇ ਛੋਟੇ ਪਿੰਡ ਵੀ ਆ ਜਾਂਦੇ ਤਾਂ ਵੀ ਤੁਹਾਨੂੰ ਨੇੜੇ ਲੱਗਣ ਦਿੰਦੇ ਸੀ ਤੇ ਤੁਸੀਂ ਸਾਡੇ ਘਰੇ ਆਏ ਹੋ ਸੋ ਇਸ ਕਰਕੇ ਪਹਿਲਾਂ ਲੋਕਾਂ ਨਾਲੋਂ ਦੂਰੀ ਹੀ ਰੱਖੀਆਂ ਜਾਂਦੀਆਂ ਸੀ ਪਰ ਫਿਊਚਰ ਦੇ ਵਕੀਲ ਵੀ ਇੱਥੇ ਬੈਠੇ ਨੇ ਭਵਿੱਖ ਦੇ ਡਾਕਟਰ ਵੀ ਇੱਥੇ ਬੈਠੇ ਨੇ ਫਿਊਚਰ ਦੇ ਇੰਜੀਨੀਅਰ ਵੀ ਇੱਥੇ ਬੈਠੇ ਨੇ ਫਿਊਚਰ ਦੇ ਨੇਤਾ ਵੀ ਇੱਥੇ ਬੈਠੇ ਨੇ ਸੋ ਜੋ-ਜੋ ਤੁਹਾਡੀਆਂ ਇੱਛਾਵਾਂ ਨੇ ਜੋ-ਜੋ ਤੁਹਾਡੇ ਸੁਪਨੇ ਨੇ ਸਭ ਤੋਂ ਪਹਿਲਾਂ ਤਾਂ ਮੈਂ ਇਸ ਗੱਲ ਦੀ ਬਤਾਈ ਦੇਵਾਂਗਾ ਕਿ ਤੁਸੀਂ ਸੁਪਨਿਆਂ ਵੱਲ ਨੂੰ ਜਿਹੜੇ ਇੱਕ-ਇੱਕ ਕਦਮ ਹੋਰ ਵੱਧ ਕੇ ਅੱਗੇ ਔਰ ਉਸ ਤੋਂ ਘਾਹ ਅੱਗੇ ਬਤਾਈ ਦੇਵਾਂਗਾ ਮਾਪਿਆਂ ਨੂੰ ਜਿਨ੍ਹਾਂ ਨੇ ਤੁਹਾਨੂੰ ਮੌਕਾ ਦਿੱਤਾ ਕਿ ਬੇਟਾ ਖੁੱਲ ਕੇ ਪੜੋ ਕਿਉਂਕਿ ਮੈਂ ਦੇਖਿਆ ਪਹਿਲੇ ਤਿੰਨ ਸਤਨਾਤੇ ਵੀ ਕੁੜੀਆਂ ਨੇ 12ਵੀਂ ਚ ਵੀ ਤੇ 10ਵੀਂ ਚ ਵੀ ਪਹਿਲੇ ਤਿੰਨ ਸਥਾਨਾਂ ਤੇ ਕੁੜੀਆਂ ਨੇ ਆ ਜਿਹੜੀ ਪਰਸੈਂਟੇਜ ਕਹਿੰਦੇ ਆ ਚੇਅਰਮੈਨ ਸਾਹਿਬ 99.95 ਇਹ 4-5% ਜਿਹੜੀ ਵਿਗੜੀ ਹੋਊ ਇਹ ਸਾਡੇ ਕਰਕੇ ਵਿਗੜੀ ਹੋਊ ਇਹ ਮੁੰਡਿਆਂ ਕਰਕੇ ਵਿਗੜੀ ਹੋਊ ਨੀ 100% ਹੀ ਆ ਜਾਂਦਾ ਕੁੜੀਆਂ ਦਾ ਰਿਜ਼ਲਟ ਤਾਂ ਸੋ ਹਰਾਨੀ ਦੀ ਗੱਲ ਹੈ ਕਿ ਮੈਂ ਕੱਲ ਹੀ ਸਪੈਸ਼ਲੀ ਪਰਸੋਂ ਪੁੱਛਿਆ ਇਹ ਗੱਲ ਕਿ ਤੁਸੀਂ ਫਿਰ ਜੇ 650 ਚੋਂ 650 ਆ ਕੇ ਤਿੰਨ ਜਣਿਆਂ ਦੇ ਤੁਸੀਂ ਫਿਰ ਰਿਜ਼ਲਟ ਕਿਵੇਂ ਪਹਿਲੇ ਨੰਬਰ ਤੇ ਉਹ ਕਹਿੰਦੇ ਜੀ ਫਿਰ ਉਮਰ ਮੁਤਾਬਕ ਅਸੀਂ ਕਰਦੇ ਆ ਕਿ ਸਭ ਤੋਂ ਜਿਹੜੀ ਛੋਟੀ ਹੈ ਉਹਨੂੰ ਪਹਿਲੇ ਨੰਬਰ ਤੇ ਕਰ ਲੈਣੇ ਸਭ ਤੋਂ ਉਸ ਤੋਂ ਛੋਟੀ ਦੂਜੇ ਨੰਬਰ ਤੇ ਉਸ ਤੋਂ ਛੋਟੀ ਤੀਜੇ ਨੰਬਰ ਤੇ ਪਰ ਮੇਰੇ ਲਈ ਤੁਸੀਂ ਤਿੰਨੋਂ ਹੀ ਜਿਹੜੀਆਂ ਉਹ ਪਹਿਲੇ ਨੰਬਰ ਤੇ ਹੋਂ ਕਿਉਂਕਿ ਜੰਮਣ ਮਰਨ ਜਿਹੜਾ ਜੰਮਣ ਮਰਨ ਉਹ ਆਪਣੇ ਹੱਥ ਚ ਨਹੀਂ ਹੈਗਾ ਹੈਨਾ ਸੋ ਇਸ ਕਰਕੇ ਕੋਈ ਐਸੀ ਗੱਲ ਨਹੀਂ ਪਰ ਤੇ ਤਿੰਨ ਹੀ ਸਾਡੇ ਲਈ ਤਾਂ ਬਰਾਬਰ ਔਰ ਜਿਹੜੇ ਜਿਹੜੇ